ਗੋਡਾ ਰੱਖ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ, ਗੋਡਾ ਰੱਖ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ।
ਭਾਈ ਰਾਹ ਖੁੱਲ ਗਿਆ ਤੇ ਜਿੱਥੇ ਜਿੱਥੇ ਵੀ ਇਹ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨਾਂ ਨੇ, ਉਹ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਾਂਗੇ। ਅਸਲ ਦੇ ਵਿੱਚ ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ, ਉਹਨਾਂ ਨੇ ਹੀ ਇਹਨਾਂ ਜ਼ਮੀਨਾਂ ਦੇ ਉੱਪਰ ਕਬਜ਼ਾ। ਇਹ ਇੱਕ ਸ਼ੁਰੂਆਤ ਆ, ਇੱਕ ਰਾਹ ਉਹਨਾਂ ਲੋਕਾਂ ਲਈ ਜਿਹੜੇ ਕਹਿੰਦੇ ਨੇ ਕਿ ਸਾਡੇ ਲੋਕਾਂ ਦੀ ਕੋਈ ਜ਼ਮੀਨ ਨਹੀਂ ਹੁੰਦੀ। ਉਹਨਾਂ ਵਾਸਤੇ ਇਹ ਰਾਹ ਖੋਲਿਆ ਕਿ ਜੇ ਡੰਡੇ 'ਚ ਝੰਡਾ ਪਾ ਕੇ ਤੁਰੋਗੇ ਤਾਂ ਇਹ ਜ਼ਮੀਨਾਂ ਨੇ ਜਿਹੜੀਆਂ ਤੁਹਾਡੀਆਂ ਹੋ ਸਕਦੀਆਂ ਨੇ।
ਤੁਸੀਂ ਪਹਿਲੀ ਵਾਰ ਇਹ ਸੀਨ ਦੇਖ ਰਹੇ ਹੋ ਕਿ ਪੰਜਾਬ ਦੇ ਸੈਂਕੜੇ ਹਜ਼ਾਰਾਂ ਗਰੀਬ ਕਿਰਤੀ ਮਜ਼ਦੂਰ ਪਹਿਲੀ ਵਾਰ ਅੱਜ ਬੇਆਬਾਦ ਪਈ ਸੈਂਕੜੇ ਕਿੱਲੇ ਜ਼ਮੀਨ ਤੇ ਦਾਅਵੇਦਾਰੀ ਠੋਕਣ ਦਾ ਚਿਰਾਗ ਅੱਜ ਉਹ ਸਾਹਮਣੇ ਲਾ ਚੁੱਕੇ ਨੇ। ਔਰ ਆਪਾਂ ਗੱਲ ਕਰਦੇ ਹਾਂ ਬਾਈ ਜੀ, ਅੱਜ ਤੁਸੀਂ ਜਿਹੜਾ ਇਹ ਚਿਰਾਗ ਲਾਇਆ ਬੇਚਿਰਾਗ ਪਿੰਡ ਦੇ ਵਿੱਚ, ਇਹਦਾ ਮਕਸਦ ਕੀ ਹੈ, ਇਹਦੇ ਮਾਇਨੇ ਕੀ ਨੇ?
ਇਹ ਬੇਚਿਰਾਗ ਪਿੰਡ ਦੇ ਨਾਂ ਤੇ ਨੌ ਸੌ ਸਤਾਈ ਏਕੜ ਜਿਹੜੀ ਜ਼ਮੀਨ ਪਈ ਆ, ਜਿਹੜੀ ਜੀਂਦ ਦੇ ਰਾਜੇ ਦੀ ਆ ਤੇ ਬੇਨਾਮੀ ਜ਼ਮੀਨ, ਦਿੱਲੀ 'ਚ ਬੈਠੇ ਲੋਕ ਨੇ ਜਿਹੜੇ ਉਹ ਕਬਜ਼ਾ ਕਰੀ ਬੈਠੇ ਨੇ ਇਹਦੇ ਤੇ। ਅੱਜ ਦਲਿਤਾਂ ਨੇ ਜਿਹੜਾ ਇਸ ਜ਼ਮੀਨ ਦੇ ਉੱਤੇ ਆਪਦੀ ਦਾਅਵੇਦਾਰੀ ਕੀਤੀ ਆ ਕਿ ਇੱਕ ਪਾਸੇ ਸਰਕਾਰ ਦਾ ਕਾਨੂੰਨ ਆ ਜਿਹੜਾ ਉੱਨੀ ਸੌ ਬਹੱਤਰ 'ਚ ਬਣ ਜਾਂਦਾ ਕਿ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਫਿਰ ਇਹ ਨੌ ਸੌ ਸਤਾਈ ਕਿੱਲੇ ਜ਼ਮੀਨ ਕਿਵੇਂ ਕੋਈ ਪਰਿਵਾਰ ਰੱਖੀ ਬੈਠਾ? ਕਾਨੂੰਨ ਮੁਤਾਬਕ ਇਹ ਬੇਜ਼ਮੀਨਿਆਂ 'ਚ ਵੰਡੀ ਜਾ ਚੁੱਕੀ ਆ, ਪਰ ਉਹ ਕਾਗਜ਼ਾਂ ਤੱਕ ਸੀਮਤ ਰਿਹਾ ਤੇ ਹੁਣ ਅਸਲ ਦੇ ਵਿੱਚ ਇਹਦੀ ਵੰਡ ਵਾਲਾ ਜਿਹੜਾ ਰਾਹ ਉਹ ਖੋਲਣ ਦੇ ਲਈ ਆਏ ਆ। ਔਰ ਇਹ ਚਿਰਾਗ ਇਸ ਗੱਲ ਦੀ ਨਿਸ਼ਾਨੀ ਆ ਕਿ ਭਾਈ ਰਾਹ ਖੁੱਲ ਗਿਆ ਤੇ ਜਿੱਥੇ ਜਿੱਥੇ ਵੀ ਇਹ ਸਾਢੇ ਸਤਾਰਾਂ ਕਿੱਲੇ ਤੋਂ ਵੱਧ ਜ਼ਮੀਨਾਂ ਨੇ, ਉਹ ਬੇਜ਼ਮੀਨੇ ਲੋਕਾਂ ਦੇ ਵਿੱਚ ਵੰਡਾਂਗੇ।
ਅੱਜ ਜਦੋਂ ਤੁਸੀਂ ਇਹ ਚਿਰਾਗ ਅੱਜ ਲਾ ਦਿੱਤਾ ਤਾਂ ਫਿਰ ਇਹ ਸੈਂਕੜੇ ਕਿੱਲੇ ਜ਼ਮੀਨ ਜਿਹੜੀ ਬੇਆਬਾਦ ਪਈ ਆ, ਫਿਰ ਇਹਦੀ ਮਾਲਕੀ ਦੀ ਪਹਿਰੇਦਾਰੀ ਵੀ ਮਜ਼ਦੂਰ ਕਰਨਗੇ?
ਬਿਲਕੁਲ, ਇੱਥੋਂ ਐਲਾਨ ਕੀਤਾ ਕਿ ਕਣਕ ਦੀ ਜਿਹੜੀ ਫਸਲ ਠੇਕੇਦਾਰ ਨੇ ਬੀਜੀ ਹੋਈ ਆ, ਅਸੀਂ ਸਮਝਦੇ ਹਾਂ ਵੀ ਜਿਹੜੀ ਫਸਲ ਆ ਉਹ ਪੁੱਤਾਂ ਵਾਂਗੂ ਪਾਲੀ ਜਾਂਦੀ ਆ, ਅਸੀਂ ਕਿਸੇ ਨੇ ਕੋਈ ਫਸਲ ਖਰਾਬ ਕਰਨ ਦਾ ਨਹੀਂ ਰੱਖਿਆ ਸੀ, ਪਰ ਇਹ ਕਣਕ ਵੱਢਣ ਤੋਂ ਬਾਅਦ ਅਸੀਂ ਇਹ ਐਲਾਨ ਕੀਤਾ ਕਿ ਇਹ ਜ਼ਮੀਨ ਬੇਜ਼ਮੀਨੇ ਲੋਕ ਨੇ ਜਿਹੜੇ ਉਹ ਬੀਜਣਗੇ, ਇਹਦੇ 'ਚ ਅਗਲੀ ਫਸਲ ਇੱਥੋਂ ਦੇ ਕਿਰਤੀ ਬੀਜਣਗੇ ਤੇ ਇਹਦੀ ਫਸਲ ਦੀ ਰਾਖੀ ਵੀ ਬੈਠਣਗੇ। ਅੱਜ ਚਿਰਾਗ ਲਾ ਕੇ ਮੁੜਨ ਦਾ ਪ੍ਰੋਗਰਾਮ ਸੀ ਤੇ ਅਗਲਾ ਪ੍ਰੋਗਰਾਮ ਫਸਲ ਬੀਜ ਕੇ ਪੱਕਾ ਬੈਠਣ ਦਾ ਹੋਊਗਾ ਔਰ ਉਹਦਾ ਜਿਹੜਾ ਉਹ ਜ਼ੋਰ ਲਾ ਕੇ ਤਿਆਰੀ ਕਰਾਂਗੇ ਪਿੰਡਾਂ 'ਚ।
ਤੁਸੀਂ ਇਹ ਪ੍ਰੋਗਰਾਮ ਜਿਹੜਾ ਇੱਕ ਪਿੰਡ ਤੱਕ ਹੀ ਸੀਮਤ ਰੱਖੋਗੇ ਜਾਂ ਪੰਜਾਬ ਦੇ ਹੋਰਨਾਂ ਵੀ ਸੈਂਕੜੇ ਪਿੰਡਾਂ ਦੇ ਵਿੱਚ ਜਿੱਥੇ ਐਦਾਂ ਸੈਂਕੜੇ ਕਿੱਲੇ ਜ਼ਮੀਨਾਂ ਪਈਆਂ, ਉਹ ਵੀ ਗਰੀਬ ਕਿਰਤੀਆਂ ਤੱਕ ਪਹੁੰਚਾਉਣ ਦੀ ਮੁਹਿੰਮ ਛੇੜੋਗੇ?
ਬਿਲਕੁਲ, ਪਹਿਲਾਂ ਜਦੋਂ ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਦੀ ਗੱਲ ਕੀਤੀ ਸੀ, ਉਦੋਂ ਵੀ ਕਹਿੰਦੇ ਸੀ ਤੁਹਾਡੇ ਲੋਕ ਦਿਹਾੜੀ ਕਰ ਸਕਦੇ ਨੇ, ਤੁਹਾਡੀਆਂ ਕੋਈ ਜ਼ਮੀਨਾਂ ਨਹੀਂ।
ਪਰ ਵੀਹ ਹਜ਼ਾਰ ਵਿੱਘੇ ਤੋਂ ਉੱਪਰ ਜ਼ਮੀਨ ਅੱਜ ਉਹ ਐਸੀ ਭਾਈਚਾਰਾ ਵਾਹੁਣ ਲੱਗ ਗਿਆ। ਔਰ ਇਸੇ ਤਰ੍ਹਾਂ ਇੱਥੇ ਇੱਕ ਸੌ ਤਰਵੰਜਾ ਬੇਚਰਾਗ ਪਿੰਡ ਉਹ ਨੇ ਜਿਹੜੇ ਇਕੱਲੇ ਬਾਰਡਰ ਏਰੀਏ ਦੇ ਵਿੱਚ ਨੇ। ਇਹ ਤੋਂ ਬਿਨਾਂ ਪੂਰੇ ਪੰਜਾਬ ਦੇ ਵਿੱਚ ਬੇਚਰਾਗ ਪਿੰਡਾਂ ਦੇ ਨਾਂ ਥੱਲੇ ਔਰ ਵੱਡੇ ਵੱਡੇ ਭੂਮੀਪਤੀਆਂ ਵੱਲੋਂ ਹਜ਼ਾਰਾਂ ਏਕੜ ਦੇ ਉੱਤੇ ਜਿਹੜੇ ਕਬਜ਼ੇ ਕੀਤੇ ਹੋਏ ਨੇ, ਇਹ ਮੁਹਿੰਮ ਉਹਦਾ ਜਿਹੜਾ ਇੱਕ ਸ਼ੁਰੂਆਤੀ ਕਦਮ ਆ ਔਰ ਇਹਨੇ ਉਹਨਾਂ ਜ਼ਮੀਨਾਂ ਵੱਲ ਨੂੰ ਵਧਣਾ ਔਰ ਇਹ ਕਾਫਲਾ ਜਿਹੜਾ ਇਹਨੇ ਵੀ ਪੂਰੇ ਪੰਜਾਬ 'ਚ ਫੈਲਣਾ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰਾਂ ਨੇ ਆਪ ਹੀ ਲੈਂਡ ਸੀਲਿੰਗ ਐਕਟ ਬਣਾਇਆ ਹੋਇਆ, ਸਾਢੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਪਰ ਫਿਰ ਵੀ ਸੈਂਕੜੇ ਹਜ਼ਾਰਾਂ ਜ਼ਗੀਰਦਾਰ ਟਾਈਪ ਪਰਿਵਾਰ ਨੇ ਜਿਨ੍ਹਾਂ ਨੇ ਜ਼ਮੀਨਾਂ ਰੱਖੀਆਂ ਹੋਈਆਂ ਨੇ। ਕੀ ਸਰਕਾਰਾਂ ਆਪਣਾ ਬਣਾਇਆ ਕਾਨੂੰਨ ਲਾਗੂ ਕਿਉਂ ਨਹੀਂ ਕਰ ਰਹੀਆਂ?
ਅਸਲ ਦੇ ਵਿੱਚ ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ ਉਹਨਾਂ ਦਾ ਹੀ ਇਹਨਾਂ ਜ਼ਮੀਨਾਂ ਦੇ ਉੱਪਰ ਕਬਜ਼ਾ। ਰੈਵਨਿਊ ਡਿਪਾਰਟਮੈਂਟ ਦਾ ਚੇਅਰਮੈਨ ਜਿਹੜਾ ਸਰਕਾਰ ਬਦਲ ਜਾਂਦੀ ਸੀ ਉਹ ਨਹੀਂ ਸੀ ਬਦਲਦਾ, ਜਸਟਿਸ ਸਾਰੋਂ, ਉਹਦੀ ਜ਼ਮੀਨ ਇੱਥੋਂ ਥੋੜੀ ਦੂਰ ਹੀ ਆ। ਸਤਾਰਾਂ ਸੌ ਵਿੱਘਾ ਪੰਚਾਇਤੀ ਜ਼ਮੀਨ ਵਿੱਚ ਹੀ ਦੂਜੀ ਸਤਾਰਾਂ ਸੌ ਵਿੱਘਾ ਜ਼ਮੀਨ ਉਹ ਪਿੰਡ 'ਚ ਰੱਖੀ ਬੈਠਾ, ਉਹ ਕਦੋਂ ਇਹਨੂੰ ਲਾਗੂ ਕਰੂਗਾ? ਇਸ ਕਰਕੇ ਜਿੰਨੇ ਵੱਡੇ ਆਈਪੀਐਸ ਪੀਸੀਐਸ ਅਫਸਰ ਨੇ, ਜਿੰਨੇ ਜਿੰਨੇ ਇੱਥੋਂ ਵੱਡੇ ਪੋਲੀਟੀਸ਼ੀਅਨ ਨੇ, ਉਹਨਾਂ ਕੋਲ ਉਹ ਹਜ਼ਾਰਾਂ ਕਿੱਲਾ ਜ਼ਮੀਨ ਦਾ, ਤੇ ਉਹ ਕਦੇ ਇਸ ਕਾਨੂੰਨ ਨੂੰ ਆਪ ਲਾਗੂ ਨਹੀਂ ਕਰਨਗੇ। ਔਰ ਇਤਿਹਾਸ ਗਵਾਹ ਵੀ ਲੋਕ ਫਿਰ ਆਪ ਹੀ ਕਾਨੂੰਨ ਜਿਹੜਾ ਉਹ ਬਣਾਉਣਾ ਵੀ ਜਾਣਦੇ ਆ ਤੇ ਇਹੋ ਜਿਹੇ ਕਾਨੂੰਨ ਢਾਉਣਾ ਵੀ ਜਾਣਦੇ ਆ ਜਿਹੜੇ ਲੋਕਾਂ ਦੇ ਖਿਲਾਫ ਹੋਣ। ਔਰ ਉਹਦੇ ਲਈ ਇਹ ਸ਼ੁਰੂਆਤ ਆ ਕਿ ਅੱਜ ਆਪ ਲੋਕਾਂ ਨੇ ਜਿਹੜਾ ਉਸ ਕਾਨੂੰਨ ਨੂੰ ਲਾਗੂ ਕਰਨ ਦੀ ਲੜਾਈ ਸ਼ੁਰੂ ਕਰ ਲਈ।
ਕੁਝ ਲੋਕ ਇਸ ਤਰ੍ਹਾਂ ਵੀ ਗੱਲਾਂ ਕਰਨਗੇ ਕਿ ਇਹ ਗਰੀਬ ਉੱਠੇ ਨੇ, ਇਹ ਹੁਣ ਆਮ ਕਿਸਾਨੀ ਦੇ ਵਿਰੁੱਧ ਹੋਣਗੇ। ਕੀ ਤੁਹਾਡੀ ਇਸ ਸੰਘਰਸ਼ ਦੇ ਵਿੱਚ ਜਿਹੜੀ ਆਮ ਨਾਰਮਲ ਕਿਸਾਨ ਨੇ, ਆਮ ਖੇਤਾਂ ਦੇ ਕਿਸਾਨ ਨੇ, ਪੰਜ ਸੱਤ ਦਸ ਕਿੱਲਿਆਂ ਵਾਲੇ, ਉਹਨਾਂ ਨਾਲ ਵੀ ਕੋਈ ਤੁਹਾਡਾ ਟਕਰਾਅ ਜਾਂ ਤੁਹਾਡੀ ਕੋਈ ਵਿਰੋਧਤਾ ਹੈ?
ਉਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ, ਸਗੋਂ ਬਹੁਤ ਸਾਰੇ ਬੇਜ਼ਮੀਨੇ ਕਿਸਾਨ ਇਸ ਕਾਫਲੇ ਦਾ ਹਿੱਸਾ ਸੀ। ਇਸ ਕਰਕੇ ਇਹ ਉਸ ਗੱਲ ਨੂੰ ਸਾਬਤ ਕਰਦਾ ਵੀ ਇਹ ਇਕੱਲੀ ਕੋਈ ਜਾਤੀ ਵਿਸ਼ੇਸ਼ ਦੀ ਲੜਾਈ ਨਹੀਂ, ਇਹ ਬੇਜ਼ਮੀਨਿਆਂ ਦੀ, ਕਿਰਤੀਆਂ ਦੀ ਲੜਾਈ ਆ। ਅਸੀਂ ਤਾਂ ਉਹਨਾਂ ਨੂੰ ਵੀ ਸੱਦਾ ਦਿੰਨੇ ਆ ਜਿਹੜੇ ਸ਼ਹਿਰ ਦੇ ਵਿੱਚ ਦਿਹਾੜੀ ਜਾਣ ਲੱਗੇ ਆਪਦਾ ਮੂੰਹ ਢੱਕਦੇ ਨੇ, ਸ਼ਰਮ ਮੰਨਦੇ ਨੇ ਵੀ ਕੋਈ ਦੇਖ ਨਾ ਲਵੇ। ਅਸੀਂ ਕਹਿੰਦੇ ਆ ਉੱਥੇ ਮੂੰਹ ਢੱਕਣ ਨਾਲੋਂ ਇੱਥੇ ਮੂੰਹ ਨੰਗਾ ਕਰਕੇ ਆਓ, ਡੰਡੇ 'ਚ ਝੰਡਾ ਪਾਓ ਤੇ ਜਿਹੜੀਆਂ ਜ਼ਮੀਨਾਂ ਵਿਆਜ ਵਿੱਚ ਹੀ ਤੁਹਾਡੀਆਂ ਉਹ ਵੱਡੇ ਧਨਾੜ ਲੈ ਗਏ, ਉਹ ਜ਼ਮੀਨਾਂ ਤੁਹਾਡੇ ਪੈਰਾਂ ਥੱਲੇ ਹੋਣਗੀਆਂ। ਔਰ ਉਹ ਲੋਕ ਇਹਦੇ ਲਈ ਹੰਗਾਰਾ ਵੀ ਭਰ ਰਹੇ ਨੇ। ਅੱਜ ਚਾਹੇ ਉਹ ਥੋੜੀ ਗਿਣਤੀ 'ਚ ਆਏ ਨੇ, ਪਰ ਜਦੋਂ ਉਹਨਾਂ ਨੂੰ ਲੱਗੂ ਵੀ ਇਹ ਜਿੱਤ ਵੱਲ ਜਾ ਰਿਹਾ ਕਦਮ, ਤਾਂ ਉਹ ਪੂਰੇ ਦਾ ਪੂਰਾ ਕਾਫਲਾ, ਚਾਹੇ ਉਹ ਛੋਟੀ ਕਿਸਾਨੀ ਆ ਚਾਹੇ ਬੇਜ਼ਮੀਨੀ ਆ, ਉਹ ਇਹਦੇ ਨਾਲ ਹੋਊਗੀ।
ਅੱਜ ਤੁਸੀਂ ਇੱਕ ਇੱਥੇ ਅਨਾਉਂਸਮੈਂਟ ਕੀਤੀ ਹੈ ਕਿ ਅੱਜ ਤੋਂ ਬਾਅਦ ਇਸ ਜਗ੍ਹਾ ਦਾ ਨਾਂ ਬੇਚਰਾਗ ਨਹੀਂ ਹੋਊਗਾ, ਬੇਗਮਪੁਰਾ ਹੋਊਗਾ। ਬੇਗਮਪੁਰਾ ਨਾਂ ਤੁਸੀਂ ਕਿਉਂ ਰੱਖ ਰਹੇ ਹੋ?
ਸਤਿਗੁਰ ਰਵਿਦਾਸ ਮਹਾਰਾਜ ਨੇ ਇੱਕ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਉਹਨਾਂ ਨੇ ਉਦੋਂ ਬਰਾਬਰਤਾ ਦੀ ਗੱਲ ਕੀਤੀ, ਜਿਹੜੀ ਬਰਾਬਰਤਾ ਦੀ ਲੜਾਈ ਸਤਿਗੁਰ ਰਵਿਦਾਸ ਮਹਾਰਾਜ ਨੇ ਛੇੜੀ, ਜਿਹਦੀ ਬਾਬੇ ਨਾਨਕ ਨੇ ਗੱਲ ਕੀਤੀ, ਜਿਹਦੀ ਭਗਤ ਸਿੰਘ ਨੇ, ਬੰਦਾ ਸਿੰਘ ਬਹਾਦਰ ਨੇ ਗੱਲ ਕੀਤੀ, ਇਹ ਉਸੇ ਲੜਾਈ ਦਾ ਕਾਫਲਾ। ਔਰ ਇਹ ਬੇਗਮਪੁਰਾ ਇਸੇ ਕਰਕੇ ਨਾਂ ਰੱਖਿਆ ਤਾਂ ਕਿ ਜੇ ਸਾਡੇ ਕਿਰਤੀਆਂ ਕੋਲ ਕੋਈ ਜ਼ਮੀਨ ਦਾ ਟੋਟਾ ਹੋਊ ਤਾਂ ਉਹਨਾਂ ਨੂੰ ਇਸ ਗੱਲ ਦਾ ਦੁੱਖ ਨਹੀਂ ਹੋਊ ਵੀ ਬਗਾਨੀ ਵੱਟ ਦੇ ਉੱਤੇ ਕੋਈ ਹਾਕ ਮਾਰ ਕੇ ਪੁੱਛ ਲੂ ਵੀ ਕਿਹਦੀਆਂ, ਕਿਹਨੂੰ ਪੁੱਛ ਕੇ ਵੜੀਆਂ। ਆਪਦੇ ਖੇਤ ਹੋਣਗੇ, ਕੋਈ ਦੁੱਖ ਨਹੀਂ ਹੋਊ ਤੇ ਘੱਟੋ ਘੱਟ ਹੌਸਲਾ ਹੋਊ ਵੀ ਆਪਦੇ ਜੋਗੇ ਦਾਣੇ, ਆਪਦੇ ਡੰਗਰਾਂ ਜੋਗਾ ਚਾਰਾ ਆਪਦੇ ਖੇਤ 'ਚ ਬੀਜਣ ਲੱਗ ਜਾਣਗੇ।
ਔਰ ਤੁਸੀਂ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੀ ਲੜਾਈ ਛੇੜੀ ਸੀ, ਜਦੋਂ ਮੁਜ਼ਾਹਰਿਆਂ 'ਚ ਜ਼ਮੀਨਾਂ ਵੰਡੀਆਂ ਸੀ, ਕੀ ਮੰਨਦੇ ਹੋ ਕਿ ਉਸੇ ਲੜਾਈ ਦਾ ਹੀ ਅਗਲਾ ਪੜਾਅ ਤੁਸੀਂ ਸ਼ੁਰੂ ਕੀਤਾ?
ਬਿਲਕੁਲ, ਜਿਵੇਂ ਕਹਿੰਦੇ ਨੇ ਕਿ ਇਤਿਹਾਸ ਆਪਦੇ ਆਪ ਨੂੰ ਦੁਹਰਾਉਂਦਾ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੀ ਵੰਡ ਦੀ ਲੜਾਈ ਕੀਤੀ, ਫਿਰ ਪੈਪਸੂ ਦੀ ਮੁਜ਼ਾਹਰਾ ਮੂਵਮੈਂਟ ਚੱਲੀ, ਫਿਰ ਨਕਸਲਬਾੜੀ ਦਾ ਅੰਦੋਲਨ ਇਸ ਗੱਲ ਦਾ ਗਵਾਹ, ਤੇ ਅੱਜ ਇੱਕ ਵਾਰ ਫੇਰ ਜਿਹੜੇ ਦਲਿਤ ਨੇ, ਬੇਜ਼ਮੀਨੇ ਨੇ, ਉਹਨਾਂ ਨੇ ਆਪਦੀਆਂ ਜ਼ਮੀਨਾਂ ਤੇ ਦਾਅਵੇਦਾਰੀ ਲਈ ਇਹ ਘੋਲ ਆ ਜਿਹੜਾ ਸ਼ੁਰੂ ਕੀਤਾ। ਇਹ ਉਸੇ ਦੀ ਜਿਹੜੀ ਲਗਾਤਾਰਤਾ ਔਰ ਇਹ ਜਿਹੜਾ ਮੋਰਚਾ ਉਹ ਜਿੱਤ ਵੱਲ ਜਾਊਗਾ।
ਮੋਰਚਾ ਜਿੱਤ ਵੱਲ ਜਾਊਗਾ। ਤੁਸੀਂ ਦੇਖ ਸਕਦੇ ਹੋ ਸੈਂਕੜੇ ਮਜ਼ਦੂਰ ਅੱਜ ਇੱਥੇ ਚਿਰਾਗ ਲਾ ਕੇ ਮੁੜ ਰਹੇ ਨੇ, ਚਿਹਰਿਆਂ ਤੇ ਰੌਣਕ ਹੈ। ਬਾਪੂ ਦੀ ਸਾਰੀ ਉਮਰ ਬੀਤ ਗਈ ਹੈ। ਬਾਪੂ ਜੀ, ਅੱਜ ਜ਼ਮੀਨ ਮਿਲਣ ਦੀ ਗੱਲ ਆਈ ਹੈ, ਜੇ ਜ਼ਮੀਨ ਮਿਲਦੀ ਹੈ ਤਾਂ ਕਿੰਨੀ ਕੁ ਖੁਸ਼ੀ ਹੋਊਗੀ?
ਜਿੰਨੀ ਕਹਿੰਦੇ ਉਨੀ ਓ।
ਅੱਛਾ, ਚਾਹਨਾ ਹੈ ਮਨ 'ਚ ਵੀ ਸਾਡੇ ਅਸੀਂ ਵੀ ਮਾਲਕ ਹੋਈਏ, ਸਾਡੀ ਵੀ ਕੋਈ ਜਾਇਦਾਦ ਹੋਵੇ?
ਹਾਂਜੀ, ਅਸੀਂ ਜ਼ਮੀਨ ਲੈ ਕੇ ਜਾਵਾਂਗੇ ਚਾਹੇ ਮਰਜ਼ੀ ਹੋਵੇ।
ਹੂੰ।
ਹਾਂਜੀ।
ਪਹਿਲਾਂ ਕਿੰਨੀ ਜ਼ਮੀਨ ਆ ਤੁਹਾਡੇ ਕੋਲੇ?
ਪੂਰਾ ਵੀ ਨਹੀਂ।
ਹੈ ਨਹੀਂ?
ਨਾ ਜੀ ਨਾ, ਪੂਰਾ ਨਹੀਂ।
ਬਿਲਕੁਲ ਹੀ ਹੈ ਨਹੀਂ। ਪਰ ਖੇਤਾਂ 'ਚ ਕੰਮ ਤਾਂ ਬਹੁਤ ਕੀਤਾ ਹੋਣਾ।
ਜਿੰਨਾ ਕਹਿੰਦੇ ਪੈਂਹਠ ਸਾਲ ਹੋ ਗਏ ਸੀਰ ਕਰਦੇ ਨੂੰ ਧਨਾੜ ਜੱਟਾਂ ਨਾਲ।
ਹੂੰ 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 ਮਤਲਬ ਕੰਮ ਖੇਤਾਂ 'ਚ ਹੀ ਕੀਤਾ ਪਰ ਖੇਤ ਕੋਈ ਨਹੀਂ ਹੈਗਾ।
ਹਾਂਜੀ। ਨਾ ਜੀ ਨਾ, ਕੋਈ ਖੇਤ ਨਹੀਂ ਹੈ ਸਾਡੇ ਕੋਲ।
ਹੂੰ।
ਹਾਂਜੀ।
ਦੇਖੋ ਜੀ, ਕੰਮ ਖੇਤਾਂ 'ਚ ਕੀਤਾ ਹੈ ਪਰ ਖੇਤ ਕੋਈ ਨਹੀਂ ਹੈ। ਤੇ ਅੱਜ ਇਹ ਕਹਿਣ ਆਏ ਨੇ ਕਿ ਹਮ ਮਿਹਨਤ ਕਸ਼ ਇਸ ਦੁਨੀਆ ਕੇ ਜਬ ਆਪਣਾ ਹਿੱਸਾ ਮੰਗेंगे, ਇੱਕ ਬਾਗ ਨਹੀਂ, ਇੱਕ ਖੇਤ ਨਹੀਂ, ਹਮ ਸਾਰੀ ਦੁਨੀਆ ਮੰਗेंगे।
ਮੰਗेंगे।
ਬਹੁਤ ਮਿਹਰਬਾਨੀ।
ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਇਸ ਬੇਆਬਾਦ ਪਈ ਸੈਂਕੜੇ ਕਿੱਲੇ ਜ਼ਮੀਨ ਤੇ ਅੱਜ ਇਹ ਕਿਰਤੀ ਆਪਣੀ ਦਾਅਵੇਦਾਰੀ ਦਾ ਚਿਰਾਗ ਲਾ ਚੁੱਕਾ। ਤੁਸੀਂ ਦੇਖ ਸਕਦੇ ਹੋ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲੱਗ ਚੁੱਕਿਆ ਔਰ ਇਹ ਸੈਂਕੜੇ ਹਜ਼ਾਰਾਂ ਕਿਰਤੀ ਅੱਜ ਇਸ ਬੇਆਬਾਦ ਪਈ ਜ਼ਮੀਨ ਤੇ ਦਾਅਵੇਦਾਰੀ ਠੋਕਣ ਦਾ ਚਿਰਾਗ।